ਜੀ ਭੈਣ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਤਾਂ ਮਾਣ ਬਖਸ਼ਿਆ, ਸੋ ਕੀ ਅ, ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪਰਮਜੀਤ ਕੌਰ ਆ ਤੇ ਮੈਂ ਪਿੰਡ ਵਰਸਾਲ ਚੱਕ ਤੋਂ ਆ। ਲੋਕਾਂ ਨੇ ਮੈਨੂੰ ਸਰਪੰਚੀ ਦੀਆਂ ਵੋਟਾਂ ਪਾ ਕੇ ਬੜਾ ਮਾਣ ਬਖਸ਼ਿਆ ਕਿ ਮੌਕਾ ਦਿੱਤਾ ਸਰਪੰਚੀ ਕਰਨ ਦਾ, ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਦਾ ਕੰਮ ਕਰੀਏ, ਵਿਕਾਸ ਕਰੀਏ ਪਿੰਡ ਦਾ।
ਜੀ ਸਰ, ਪਿੰਡ ਦੇ ਲੋਕਾਂ ਭੈਣ ਜੀ ਹੁਣਾਂ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਤਾਂ ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਨਗਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਪਰਿਵਾਰ ਨੂੰ ਇਹ ਸੇਵਾ ਦਾ ਮੌਕਾ ਦੇ ਕੇ ਨਵਾਜਿਆ। ਤੇ ਤਕਰੀਬਨ ਇੱਕ ਸਾਲ ਹੋ ਗਿਆ ਸਾਨੂੰ ਸਰਪੰਚ ਬਣੇ ਨੂੰ ਇਸ ਨਗਰ ਦੇ। ਮੇਰੇ ਵਾਈਫ ਸਰਪੰਚ ਨੇ ਪਰਮਜੀਤ ਕੌਰ, ਤੇ ਉਹ ਜਿਹੜਾ ਆਪਾਂ ਵਿਕਾਸ ਕੀਤਾ ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੀਤਾ, ਕਿਸੇ ਨਾਲ ਕੋਈ ਪਾਰਟੀ ਬਾਜੀ ਵਾਲਾ ਕੰਮ ਨਹੀਂ ਕੀਤਾ, ਸਰਬਪੱਖੀ ਜਿਹੜਾ ਉਹ ਵਿਕਾਸ ਕੀਤਾ। ਤੇ ਆਪਾਂ ਜਿਹੜੇ ਪੰਜਾਹ ਸਾਲ ਤੋਂ ਕੰਮ ਅੜੇ ਸਨ, ਜਿੱਦਾਂ ਪਿੰਡ ਦੇ ਵਿੱਚ ਗਰਾਊਂਡ ਨਹੀਂ ਸੀ ਹੈਗੀ, ਆਪਾਂ ਉਹ ਗਰਾਊਂਡ ਜਿਹੜੀ ਹੈ ਉਹ ਥਾਂ ਕਢਵਾ ਕੇ, ਜਿਹੜਾ ਜਿਹਦੇ ਉੱਤੇ ਕੋਈ ਕੁਝ ਲੋਕਾਂ ਦਾ ਕਬਜ਼ਾ ਸੀ, ਉਹਨੂੰ ਕਢਵਾ ਕੇ ਛਡਵਾ ਕੇ ਤੇ ਪਿੰਡ ਦੇ ਨੌਜਵਾਨਾਂ ਦੇ ਹਵਾਲੇ ਕੀਤਾ ਕਿ ਉੱਥੇ ਹੁਣ ਦੋ ਟਾਈਮ ਨੌਜਵਾਨ ਜਿਹੜੇ ਖੇਡਦੇ ਨੇ ਬੱਚੇ, ਤੇ ਉਹ ਖੇਡਣ ਦੇ ਨਾਲ ਗਰਾਊਂਡ ਜਿਹੜੀ ਬਣੀ ਆ ਉਹਦੇ ਨਾਲ ਇਹ ਹੋਇਆ ਕਿ ਬੱਚੇ ਨਸ਼ੇ ਤੋਂ ਵੀ ਦੂਰ ਹੋਏ ਨੇ ਤੇ ਉਹਨਾਂ ਦਾ ਰੁਝਾਨ ਖੇਡਾਂ ਵੱਲ ਵਧਿਆ।
ਸੋ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣ?
ਪਿਛਲੀ ਪੰਚਾਇਤ ਵੱਲੋਂ ਜਿੰਨੇ ਵੀ ਕੰਮ ਚਲੋ ਕੀਤੇ ਗਏ, ਸਾਰੇ ਹੀ ਸਰਪੰਚ ਜਦੋਂ ਕੋਈ ਬਣਦਾ ਹਰ ਇੱਕ ਹੀ ਪੂਰਾ ਜ਼ੋਰ ਲਾ ਕੇ ਤਨਦੇਹੀ ਨਾਲ ਕੰਮ ਕਰਦਾ, ਅਸੀਂ ਕਿਸੇ ਦੀ ਨਿੰਦਿਆ ਨਹੀਂ ਕਰਨੀ ਚਾਹੁੰਦੇ। ਪਰ ਜਿਹੜੇ ਜਿਹੜੇ ਕੰਮ ਉਹਨਾਂ ਨੇ, ਜਿਸ ਤਰ੍ਹਾਂ ਮੇਨ ਗਲੀ ਸੀ ਸਾਡੀ ਇੱਕ ਨਗਰ ਦੇ ਵਿੱਚ ਮੇਨ ਗਲੀ ਹੈ ਸਾਰੀ ਪੈਂਦੀ ਗੁਰਦੁਆਰਾ ਸਾਹਿਬ ਵਾਲੀ, ਜੋ ਅੱਧ ਦੇ ਵਿੱਚ ਛੱਡੀ ਹੋਈ ਸੀ, ਉਹਨੂੰ ਅਸੀਂ ਮੁਕੰਮਲ ਕਰਾਇਆ। ਇੱਕ ਗੁਰਦੁਆਰਾ ਸਾਹਿਬ ਲਾਗੇ ਚੌਂਕ ਸੀ, ਉਹਨੂੰ ਮੁਕੰਮਲ ਕਰਵਾਇਆ। ਤੇ ਤਕਰੀਬਨ ਜੇ ਇੱਕ ਹਿਸਾਬ ਨਾਲ ਲਾ ਲਈਏ ਤੇ ਆਪਾਂ ਅੱਜ ਤੱਕ ਜਿਹੜਾ ਇਹ ਪਿੰਡ ਦੇ ਵਿੱਚ ਪਚਵੰਜਾ ਸੱਠ ਹਜ਼ਾਰ ਇੰਟਰਲੋਕ ਲਾ ਚੁੱਕੇ ਹਾਂ, ਸੌ ਪੈਪ ਸੀਵਰੇਜ ਦਾ ਪਾ ਚੁੱਕੇ ਹਾਂ, ਜਿਨ੍ਹਾਂ ਦਾ ਕਈ ਸਾਲਾਂ ਤੋਂ ਇੱਕ ਕੋਈ ਦਸ ਘਰ ਇਦਾਂ ਦੇ ਸਨ ਜਿਨ੍ਹਾਂ ਦਾ ਪੰਜਾਹ ਸਾਲਾਂ ਤੋਂ ਕੰਮ ਪਾਣੀ ਦਾ ਅੜਿਆ ਹੋਇਆ ਸੀ, ਉਹ ਆਪਾਂ ਉਹਨਾਂ ਦੇ ਪੰਜਾਹ ਪੈਪ ਪਾ ਕੇ ਸੀਵਰੇਜ ਦੇ ਤੇ ਉਹਨਾਂ ਦਾ ਪਾਣੀ ਦਾ ਨਿਕਾਸ ਕੀਤਾ। ਤੇ ਇਹ ਜਿਹੜੇ ਸਾਡੇ ਕਹਿ ਦਿੰਦੇ ਨੇ ਲੋਕ ਕਿ ਗੌਰ ਸਰਕਾਰਾਂ ਗ੍ਰਾਂਟਾਂ ਨਹੀਂ ਦਿੰਦੀਆਂ, ਸਾਰਾ ਕੁਝ ਹੀ ਸਰਪੰਚ ਨੂੰ ਮਿਲਦਾ। ਸਿਰਫ ਇਹ ਹੈ ਕਿ ਜੇ ਕੋਈ ਬੰਦਾ ਮਨ ਕਰਕੇ ਨੀਅਤ ਸਾਫ਼ ਕਰਕੇ ਕੰਮ ਕਰਨਾ ਚਾਹਵੇ ਤੇ ਕੰਮ ਕਰ ਜਾਗਾ। ਸਰਪੰਚ ਦੇ ਕੋਲ ਬਹੁਤ ਵੱਡੀਆਂ ਪਾਵਰਾਂ ਹੁੰਦੀਆਂ, ਸਰਪੰਚ ਜੋ ਚਾਹਵੇ ਉਹ ਕਰ ਸਕਦਾ। ਤੇ ਜੇ ਇੱਕ ਹਿਸਾਬ ਲਾਇਆ ਜਾਵੇ ਤੇ ਜੇ ਸਰਪੰਚ ਮਨ ਕਰਕੇ ਕੰਮ ਕਰਨਾ ਚਾਹਵੇ ਤੇ ਸਾਰੇ ਨਗਰ ਦਾ ਸਰਪੰਚ ਜਿਹੜਾ ਵੀ ਕੰਮ ਚਾਹੁੰਦਾ ਉਹ ਕਰ ਸਕਦਾ ਵਾ, ਉਹਦੇ ਵਿੱਚ ਕੋਈ ਵੀ ਰੁਕਾਵਟ ਤੇ ਅੜਿੱਕਾ ਨਹੀਂ ਬਣ ਸਕਦਾ, ਕਿਉਂਕਿ ਸਰਪੰਚ ਦੀ ਨੀਅਤ ਸਾਫ਼ ਹੋਣੀ ਚਾਹੀਦੀ।
ਸਰ, ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਕੈਮਰੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇੱਕ ਇੱਦਾਂ ਦੀ ਸੁੱਖ ਸਹੂਲਤ ਹੈਗੀ ਆ?
ਵੇਖੋ ਜੀ, ਸਾਡੇ ਪਿੰਡ ਦੇ ਵਿੱਚ ਪੰਚਾਇਤੀ ਜ਼ਮੀਨ ਨਹੀਂ ਸੀ ਹੈਗੀ ਬਿਲਕੁਲ। ਪਹਿਲਾ ਤਾਂ ਮੇਨ ਮਕਸਦ ਇਹ ਹੈ। ਜੇ ਹੁਣ ਜੋ ਕੁਝ ਥਾਂ ਜਿੰਨੇ ਵੀ ਹੈਗੇ ਸੀ, ਉਹ ਥਾਂ ਆਪਾਂ ਕੋਸ਼ਿਸ਼ ਕਰਕੇ ਕਢਾਉਣੇ ਜਿਹੜੇ ਉਹ ਸ਼ੁਰੂ ਕੀਤੇ ਨੇ। ਕਢਾ ਕੇ ਤੇ ਕੋਸ਼ਿਸ਼ ਕਰਾਂਗੇ ਕਿ ਕੋਈ ਪਾਰਕਿੰਗ ਵੀ ਪਿੰਡ ਦੇ ਹਵਾਲੇ ਛੋਟੀ ਕੀਤੀ ਜਾਵੇ, ਜਿਹਦੇ ਨਾਲ ਉੱਥੇ ਕੋਈ ਜਿਹੜੇ ਆ ਪਿੰਡ ਦੇ ਵਸਨੀਕ ਨੇ ਉਹ ਸੈਰ ਕਰ ਸਕਣ, ਬੱਚੇ ਛੋਟੇ ਖੇਡ ਸਕਣ, ਉਹਨਾਂ ਵਾਸਤੇ ਕੋਈ ਪ੍ਰਬੰਧ ਕੀਤਾ ਜਾਵੇ। ਸਾਡੀ ਕੋਸ਼ਿਸ਼ ਹੈਗੀ। ਐਮ ਐਲ ਏ ਸਾਹਿਬ ਨਾਲ ਵੀ ਅਸੀਂ ਬੇਨਤੀ ਕੀਤੀ, ਸਰਕਾਰ ਦੇ ਅਗਾੜੀ ਵੀ ਇਹ ਬੇਨਤੀ ਕੀਤੀ ਹੈ ਕਿ ਸਾਡੇ ਨਗਰ 'ਚ ਇਹ ਜਿਹੜੀਆਂ ਰੁਕਾਵਟਾਂ ਕਿ ਗਰਾਊਂਡ ਨਹੀਂ ਹੈਗੀ, ਉਹ ਵੀ ਚਲੋ ਸਾਨੂੰ ਜਗ੍ਹਾ ਮਿਲ ਗਈ, ਉਹ ਬਣ ਜਾਵੇਗੀ। ਇਸੇ ਤਰ੍ਹਾਂ ਹੀ ਹੋਰ ਇੱਕ ਦੋ ਜਗ੍ਹਾ ਨੇ ਜਿੱਥੇ ਸਾਡੀ ਕੋਸ਼ਿਸ਼ ਹੈ ਕਿ ਉਹ ਪਾਰਕਿੰਗ ਬਣਾ ਕੇ ਤੇ ਪਿੰਡ ਦੇ ਹਵਾਲੇ ਕੀਤੀ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦਾ, ਗਰੀਬ ਦੇ ਘਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇੱਦਾਂ ਦੀ ਸਮੱਸਿਆ ਹੈਗੀ?
ਬਿਲਕੁਲ, ਇਹ ਗੱਲ ਤੁਹਾਡੀ ਸਹੀ ਹੈ। ਜਿਹੜੀ ਤੁਸੀਂ ਸਵਾਲ ਕੀਤਾ ਹੈ ਬਹੁਤ ਵਧੀਆ ਹੈ। ਤੇ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਤੱਕ ਇਹ ਵੀ ਗੱਲ ਪਹੁੰਚਾਉਣਾ ਚਾਹੁੰਦਾ ਕਿ ਜ਼ਰੂਰ ਇਹ ਕੋਸ਼ਿਸ਼ ਕਰਕੇ ਤੇ ਇਹ ਵੇਖਿਆ ਜਾਵੇ, ਧਿਆਨ ਦਿੱਤਾ ਜਾਵੇ ਇਸ ਗੱਲ ਵੱਲ ਕਿ ਜਿਹੜੇ ਰਾਸ਼ਨ ਲੈਣ ਦੀ ਯੋਗ ਨੇ ਉਹਨਾਂ ਨੂੰ ਰਾਸ਼ਨ ਦਿੱਤਾ ਜਾਵੇ। ਪਿੰਡਾਂ ਦੇ ਵਿੱਚ ਹੁੰਦਾ ਕਿ ਕਈ ਜਿਹੜੀ ਉਹਨਾਂ ਨੂੰ ਜ਼ਰੂਰਤ ਵੀ ਨਹੀਂ ਹੁੰਦੀ ਤੇ ਉਹ ਲੈ ਰਹੇ ਹੁੰਦੇ ਆ ਬੜੇ ਬੜੇ ਸਮੇਂ ਤੋਂ, ਤੇ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਉਹਨਾਂ ਨੂੰ ਨਹੀਂ ਮਿਲਦਾ। ਇਹ ਜ਼ਰੂਰ ਸਰਕਾਰ ਦੇ ਜਿਹੜੇ ਚਰਨਾਂ 'ਚ ਤੁਹਾਡੇ ਰਾਹੀਂ ਜਿਹੜੀ ਇਹ ਬੇਨਤੀ ਹੈ ਕਿ ਜ਼ਰੂਰ ਇਹ ਬੇਨਤੀ ਨੂੰ ਪ੍ਰਵਾਨ ਕਰਕੇ ਤੇ ਸਾਡੀ ਇਹ ਜਿਹੜੀ ਮੁਸ਼ਕਲ ਆ ਇਹਨੂੰ ਹੱਲ ਕੀਤਾ ਜਾਵੇ। ਸਾਡੇ ਪਿੰਡ 'ਚ ਵੀ ਇਹ ਬੜੀ ਵੱਡੀ ਪ੍ਰੋਬਲਮ।
ਜੀ ਸਰ, ਪਿੱਛੇ ਕੱਚੇ ਕੋਠੇ ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ ਤੇ ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟਾਂ ਆਈਆਂ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਵੇਖੋ ਜੀ, ਪਹਿਲਾਂ ਤੇ ਸਾਡੇ ਪਿੰਡ 'ਚ ਜਿਹੜੇ ਨਹੀਂ ਅਜੇ ਤੱਕ ਕੋਈ ਵੀ ਕੱਚੇ ਕੋਠੇ ਦੀ ਗ੍ਰਾਂਟ ਨਹੀਂ ਆਈ। ਤਕਰੀਬਨ ਹੁਣ ਜਿਹੜਾ ਅਸੀਂ ਹੁਣ ਪੰਜ ਮਕਾਨ ਜਿਹੜੇ ਸਾਡੇ ਪਿੰਡ 'ਚ ਪਾਸ ਹੋਏ ਨੇ, ਜਿਨ੍ਹਾਂ ਦੇ ਆ ਥੋੜੇ ਦਿਨਾਂ ਤੱਕ ਆ ਥੋੜੇ ਸਮੇਂ ਤੱਕ ਉਹਨਾਂ ਦੇ ਚੈੱਕ ਉਹਨਾਂ ਨੂੰ ਮਿਲ ਜਾਣੇ ਨੇ। ਪੰਜ ਮਕਾਨਾਂ ਦੇ ਪੈਸੇ ਜਿਹੜੇ ਗਵਰਨਮੈਂਟ ਵੱਲੋਂ ਸਾਨੂੰ ਜਿਹੜੇ ਆ ਉਹ ਰਿਲੀਜ਼ ਕੀਤੇ ਗਏ।
ਜੀ ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ ਜਾਂ ਨਵੀਨੀਕਰਨ ਦੀ ਲੋੜ ਹੈਗੀ?
ਵੇਖੋ ਜੀ, ਸਾਡੇ ਨਜ਼ਦੀਕ ਹੀ ਪਿੰਡ ਚੀਮਾ ਖੁੱਡੀ ਹੈ। ਉੱਥੇ ਸਰਕਾਰ ਨੇ ਬਹੁਤ ਵੱਡਾ ਸਕੂਲ ਜਿਹੜਾ ਹੈ ਉਹ ਦਿੱਤਾ ਹੈ। ਬਹੁਤ ਵਧੀਆ ਸਕੂਲ ਹੈ, ਬਹੁਤ ਵਧੀਆ ਸਟਾਫ ਹੈ। ਜਿੰਨੀ ਕੁ ਸਾਡੇ ਪਿੰਡ ਦੀ ਜਨਸੰਖਿਆ, ਇਹਦੇ ਮੁਤਾਬਕ ਸਾਡੇ ਕੋਲ ਜਿਹੜਾ ਹੈ ਉਹ ਇੱਕ ਪ੍ਰਾਇਮਰੀ ਸਕੂਲ ਹੈਗਾ ਵਾ, ਉਹਦੇ ਨਾਲ ਉਹ ਕੰਮ ਚੱਲ ਰਿਹਾ। ਬਾਕੀ ਜਿਹੜਾ ਹੈ ਉਹ ਨਾਲ ਦਾ ਪਿੰਡ ਸਾਡਾ ਦੂਰ ਨਹੀਂਗਾ, ਬਿਲਕੁਲ ਨਾਲ ਨਾਲ ਹੀ ਹੈ ਦੋਨੇ ਪਿੰਡ। ਕੋਈ ਉੱਥੇ ਪ੍ਰੋਬਲਮ ਨਹੀਂ, ਜਾਣ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਕਿਸੇ ਨੂੰ। ਤੇ ਬੱਚਿਆਂ ਲਈ ਉੱਥੇ ਸਟਾਫ ਵੀ ਬਹੁਤ ਵਧੀਆ ਹੈ, ਸਕੂਲ ਦੀ ਬਿਲਡਿੰਗ ਵੀ ਬਹੁਤ ਵਧੀਆ ਸਰਕਾਰ ਨੇ ਦਿੱਤੀ ਹੈ, ਸਾਰਾ ਕੁਝ ਹੀ ਵਧੀਆ।
ਜੀ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾ ਪਾਈ ਜਾਂਦੇ ਆ, ਤੁਸੀਂ ਆਮ ਦੇਖਿਆ ਹੋਵੇਗਾ।
ਵੇਖੋ ਜੀ, ਮਨਰੇਗਾ ਦੀ ਜਿਹੜੀ ਤੁਸੀਂ ਗੱਲ ਕਰਦੇ, ਇਹ ਵੀ ਤੁਹਾਡੀ ਗੱਲ ਵਧੀਆ। ਮਨਰੇਗਾ ਤੇ ਸਰਕਾਰ ਨੇ ਬੰਦ ਹੀ ਕਰ ਦਿੱਤੀ ਦੀ ਹੈ। ਮੈਂ ਇੱਕ ਸਾਲ ਦੇ ਵਿੱਚ ਜੇ ਕਹਿ ਲਵਾਂ ਤੇ ਪੰਜਾਬ ਸਰਕਾਰ ਵੱਲੋਂ ਦਿੱਤਾ ਪੈਸਾ ਸਾਡੇ ਅਸੀਂ ਜਿਹੜਾ ਹੈ ਉਹ ਨਗਰ ਦੇ ਉੱਤੇ ਲਾਇਆ। ਮਨਰੇਗਾ ਦੀ ਜੇ ਕਹੀਏ ਤੇ ਇੱਕ ਸਾਲ ਮੈਨੂੰ ਸਰਪੰਚ ਬਣੇ ਨੂੰ ਹੋ ਗਿਆ, ਇੱਕ ਵੀ ਦਿਹਾੜੀ ਅਜੇ ਤੱਕ ਇੱਕ ਦਿਨ ਦਾ ਵੀ ਕਿਸੇ ਨੂੰ ਰੁਜ਼ਗਾਰ ਨਹੀਂ ਮਿਲਿਆ। ਇਹ ਵੀ ਪ੍ਰੋਬਲਮ ਹੈ, ਕਿਉਂਕਿ ਇਹ ਪਤਾ ਨਹੀਂ ਕੀ ਕਾਰਨ ਵਾ, ਇਹ ਸੈਂਟਰ ਸਰਕਾਰ ਦਾ ਜਾਂ ਜਾਂ ਪੰਜਾਬ ਸਰਕਾਰ ਦਾ ਕੋਈ ਵੇਖ ਲਓ, ਇਹਨਾਂ ਦੇ ਵਿੱਚ ਕੋਈ ਨਾ ਕੋਈ ਗੁੰਝਲ ਜ਼ਰੂਰ ਹੈਗੀ ਹੈ ਜਿਹਦਾ ਕਰਕੇ ਇਹ ਨਰੇਗਾ ਦਾ ਜਿਹੜਾ ਕੰਮ ਇਹ ਬੰਦ ਕੀਤਾ, ਇਹ ਨਹੀਂ ਚੱਲ ਰਿਹਾ। ਇਹ ਵੀ ਬੇਨਤੀ ਹੈ ਆਪਦੇ ਮਾਧਿਅਮ ਰਾਹੀਂ ਵੀ ਸਰਕਾਰ ਇਹਨੂੰ ਵੀ ਚਾਲੂ ਕਰੇ।
ਜੀ ਸਰ। ਸੋ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਦੇਖਦੇ ਹੋ?
ਵੇਖੋ ਜੀ, ਮੇਰੀ ਤੇ ਸਭ ਤੋਂ ਪਹਿਲਾਂ ਇਹ ਬੇਨਤੀ ਹੁੰਦੀ ਨਗਰ ਦੇ ਵਿੱਚ, ਮੈਂ ਇੱਕੋ ਹੀ ਬੇਨਤੀ ਕੀਤੀ ਹੈ ਕਿ ਪਹਿਲੇ ਨੰਬਰ ਤੇ ਤੇ ਜੇ ਕਿਸੇ ਦੇ ਘਰ ਕੋਈ ਝਗੜਾ ਹੁੰਦਾ ਤੇ ਉਹਦਾ ਜਿਹੜਾ ਪਰਿਵਾਰ ਵਾ ਉਹ ਬੈਠ ਕੇ ਮਸਲਾ ਹੱਲ ਕਰੇ। ਫਿਰ ਇੱਕ ਪਿੰਡ ਦੇ ਵਿੱਚ ਕਹਿ ਦਿੰਦੇ ਨੇ ਕਿ ਆਪਣਾ ਟੱਬਰ, ਫਿਰ ਮੈਂ ਉਹਨਾਂ ਦੇ ਅੱਗੇ ਬੇਨਤੀ ਕੀਤੀ ਹੈ ਕਿ ਆਪਣਾ ਟੱਬਰ ਜਿਹੜਾ ਉਹ ਮਸਲਾ ਹੱਲ ਕਰ ਦੇਵੇ। ਜੇ ਉਹ ਤੋਂ ਬਾਅਦ ਵੀ ਨਹੀਂ ਹੁੰਦੀ, ਜੇ ਸਾਡੀ ਜ਼ਰੂਰਤ ਪੈਂਦੀ ਹੈ ਤਾਂ ਸਾਡੀ ਵੀ ਕੋਸ਼ਿਸ਼ ਇਹ ਹੈ ਵੀ ਪਿੰਡ ਦੇ ਵਿੱਚ ਹੀ ਨਿਬੇੜਿਆ ਜਾਵੇ, ਕਿਸੇ ਨੂੰ ਵੀ ਥਾਣੇ ਤੱਕ ਜਾਣ ਦੀ ਜ਼ਰੂਰਤ ਨਾ ਪਵੇ। ਇਹਦੇ ਨਾਲ ਕੀ ਹੋਵੇਗਾ ਵੀ ਲੋਕਾਂ ਦਾ ਸਮਾਂ ਵੀ ਬਚੇਗਾ ਤੇ ਲੋਕਾਂ ਦਾ ਪੈਸਾ ਵੀ ਬਚੇਗਾ, ਨਾਲ ਖੱਜਲ ਖੁਆਰੀ ਜਿਹੜੀ ਹੋਣੀ ਉਹ ਵੀ ਬਚ ਜਾਵੇਗੀ।
ਜੀ ਸਰ। ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਆ, ਗਰੀਬ ਤੀਕਾਂ ਪੁੱਜਦਾ ਨਹੀਂ ਹੁੰਦੀਆਂ। ਸੋ ਤੁਹਾਡੀ ਅਗਵਾਈ ਤੇ ਕਿਵੇਂ ਦੇਖਿਆ ਜਾਏਗਾ?
ਸਾਡੇ ਪਿੰਡ 'ਚ ਸਾਡੇ ਪਿੰਡ 'ਚ ਕੋਈ ਇਹੋ ਜਿਹਾ ਕੁਝ ਵੀ ਨਹੀਂਗਾ। ਅਸੀਂ ਹਰ ਇੱਕ ਦਾ, ਵੇਖੋ ਜੀ, ਗੌਰਮੈਂਟ ਨੇ ਸਰਵੇ ਕਰਵਾਏ ਵੀ ਕੱਚੇ ਕੋਠੇ ਜਿਹੜੇ ਨੇ ਉਹਨਾਂ ਦਾ ਸਾਰਿਆਂ ਦਾ ਸਰਵਾ ਕਰਕੇ ਸਾਨੂੰ ਭੇਜੋ। ਮੇਰੇ ਪਿੰਡ ਦੇ ਵਿੱਚ ਜਾ ਕੇ ਪੁੱਛ ਲਓ ਕਿ ਮੈਂ ਕੋਈ ਪਾਰਟੀ ਬਾਜੀ ਵਾਲਾ ਨਹੀਂ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰਿਆਂ ਦੇ ਤਕਰੀਬਨ ਜਿਹੜੇ ਨੇ ਉਹ ਜਿਹੜਾ ਹੈ ਸਾਰਿਆਂ ਦੇ ਕੋਠਿਆਂ ਦੀ ਰਿਪੋਰਟ ਜਿਹੜੀ ਹੈ ਸਰਕਾਰ ਤੱਕ ਪੁੱਜਦਾ ਕੀਤੀ ਹੈ। ਇਹਦੇ ਵਿੱਚ ਕੋਈ ਕਿਸੇ ਨਾਲ ਪੱਖਪਾਤ ਨਹੀਂ ਕੀਤਾ ਗਿਆ। ਜੇ ਸਾਡੇ ਕੋਲ ਆਉਣ ਵਾਲੇ ਸਮੇਂ 'ਚ ਨਰੇਗਾ ਵੀ ਆਉਂਦੀ ਹੈ ਤੇ ਤਾਂ ਵੀ ਅਸੀਂ ਸਾਰੇ ਕੋਸ਼ਿਸ਼ ਕਰਾਂਗੇ ਵੀ ਸਾਰੇ ਨਗਰ ਦੀ ਵਾਰੀ-ਵਾਰੀ ਹਫ਼ਤੇ ਹਫ਼ਤੇ ਦੇ ਟਾਈਮ ਦੇ ਨਾਲ ਸਾਰਿਆਂ ਨੂੰ ਇਹ ਜਿਹੜਾ ਰੁਜ਼ਗਾਰ ਦੇ ਕੇ ਨਵਾਜਾਂਗੇ, ਕਿਸੇ ਨਾ ਕੋਈ ਪਾਰਟੀ ਬਾਜੀ।
ਜੀ ਸਰ, ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਹੁਣ ਲੋਹੜੀ ਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਭ ਤੋਂ ਪਹਿਲਾਂ ਜੀ ਸਾਡੇ ਇੱਕ ਮਸਲਾ ਬੜੇ ਚਿਰ ਦਾ ਅੜਿਆ ਵਾ ਜਿਹੜਾ ਸ਼ਮਸ਼ਾਨ ਘਾਟ ਦਾ ਹੈ। ਸਾਰੇ ਲੋਕਾਂ ਦੀ ਇਹ ਮੰਗ ਸੀ ਕਿ ਇਹ ਸ਼ਮਸ਼ਾਨ ਘਾਟ ਜਿਹੜਾ ਸਾਡਾ ਵਧੀਆ ਬਣਾਇਆ ਜਾਵੇ, ਜਿਹਦੇ ਵਿੱਚ ਕੋਈ ਵੀ ਦਿੱਕਤ ਨਾ ਆਵੇ, ਤੇ ਉਹ ਸਭ ਤੋਂ ਪਹਿਲ ਦੇ ਆਧਾਰ ਤੇ ਅਸੀਂ ਉਹ ਕੰਮ ਜਿਹੜਾ ਉਹਨੂੰ ਆਰੰਭ ਕਰਨ ਲੱਗੇ ਹਾਂ। ਇੱਕ ਗਰਾਊਂਡ ਦਾ ਕੰਮ ਜੋ ਬੱਚਿਆਂ ਦੇ ਵਾਸਤੇ, ਉਹਦੀ ਚਾਰ ਦੀਵਾਰੀ ਹੋਣੀ ਹੈ, ਉਹਦੇ ਵਿੱਚ ਜੋ ਵੀ ਸਰਕਾਰ ਵੱਲੋਂ ਸਾਨੂੰ ਜਿਹੜੇ ਤਰੀਕੇ ਨਾਲ ਉਹਦੇ ਵਾਸਤੇ ਪੈਸਾ ਗ੍ਰਾਂਟ ਦਿੱਤੀ ਜਾਊਗੀ, ਉਹਨੂੰ ਅਸੀਂ ਪਹਿਲ ਦੇ ਆਧਾਰ ਤੇ ਇਹਨਾਂ ਦੋਵਾਂ ਕੰਮਾਂ ਨੂੰ ਕਰਾ ਕੇ ਤੇ ਪਿੰਡ ਦੇ ਹਵਾਲੇ ਕਰਾਂਗੇ।
ਜੀ। ਸੋ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਸੇਜ ਇਹ ਹੈ ਕਿ ਸਾਰਾ ਨਗਰ ਦੇ ਇਹੋ ਹੀ ਮੈਂ ਬੇਨਤੀ ਕਰਦਾ ਚਰਨਾਂ ਦੇ ਵਿੱਚ ਕਿ ਸਾਰਾ ਨਗਰ ਮਿਲ ਜੁਲ ਕੇ ਰਹੋ, ਸਾਰਾ ਨਗਰ ਜਿਹੜਾ ਏਕਤਾ ਇਤਫਾਕ ਨਾਲ ਰਹੋ ਤੇ ਸਾਰੇ ਨਗਰ ਦੇ ਜਿਹੜੇ ਆ ਉਹ ਕੰਮ ਮੇਰਾ ਫਰਜ਼ ਬਣਦਾ ਮੈਂ ਕਰਵਾ ਕੇ ਦੇਵਾਂਗਾ। ਬਿਨਾਂ ਝਿਜਕ ਹਰ ਕੋਈ ਜਿਹੜਾ ਹੈ ਉਹ ਮੇਰੇ ਤੱਕ ਪਹੁੰਚ ਕਰ ਸਕਦਾ। ਕਿਸੇ ਨੂੰ ਵੀ ਇਹ ਨਹੀਂ ਕੋਈ ਪਾਰਟੀ ਬਾਜੀ ਨਹੀਂ, ਕੋਈ ਕਿਸੇ ਨਾਲ ਲੈਣ ਦੇਣ ਨਹੀਂ, ਸਿੱਧਾ ਡਾਇਰੈਕਟ ਆਣ ਕੇ ਮੇਰੇ ਨਾਲ ਜਿਹਨੇ ਵੀ ਗੱਲ ਕਰਨੀ ਉਹ ਕਰ ਸਕਦਾ। ਤੇ ਜੇ ਕੋਈ ਪਿੰਡ ਦੇ ਕੰਮ ਦੇ ਵਿੱਚ ਸਹਿਯੋਗ ਵੀ ਦੇਣਾ ਚਾਹੁੰਦਾ ਤੇ ਉਹਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ, ਉਹ ਵੀ ਨਾਲ ਆਣ ਕੇ ਮੇਰੇ ਸਹਿਯੋਗ ਦੇ ਸਕਦਾ ਤੇ ਮਿਲ ਕੇ ਆਪਾਂ ਸਾਰੇ ਜਣੇ ਨਗਰ ਦਾ ਕੰਮ ਚਲਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।